ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚਿਆ ਅੱਜ ਧਨੌਲਾ ਪਸ਼ੂ ਮੰਡੀ ਜੀ, ਗਿਆਰਾਂ ਤਰੀਕ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਧਨੌਲਾ ਪਸ਼ੂ ਮੰਡੀ ਜੀ। ਮੰਡੀ ਬਹੁਤ ਜ਼ਿਆਦਾ ਭਰੀ ਹੋਈ ਆ ਬਈ। ਜਿਹੜੇ ਵੀ ਚੈਨਲ ਤੇ ਨਵੇਂ ਵੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਪੇਜ ਨੂੰ ਫੋਲੋ ਕਰ ਲਿਓ। ਅਸੀਂ ਤੁਹਾਨੂੰ ਮੱਝਾਂ ਦੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ।
ਕਿੰਨੇ ਜੇਬ ਚ ਪਾਉਣ ਵਾਲੇ ਕਿੰਨੇ ਮੰਗਦਾ ਤੇ ਟਚਕਿਆਰ ਕਿੰਨੇ ਦੀ ਆ?
ਇਹਦਾ ਮੁੱਲ ਤਾਂ ਪੱਚੀ ਹਜ਼ਾਰ ਕਰਦੇ ਮਹਾਰਾਜ।
ਇਹਦਾ ਪੱਚੀ ਹਜ਼ਾਰ।
ਤੀਹ ਦੀ ਕਰ ਲਾ ਮੁੱਲ ਤਾਂ ਕੋਈ ਪਤਾ ਨਹੀਂ।
ਪੱਚੀ ਮੁੱਲ ਕਰਦੇ ਆ, ਵੀਹ ਦੀ ਦੇ ਦੇ।
ਵੀਹ ਦੀ ਦੇਵਾਂਗੇ, ਉਦੋਂ ਘੱਟ ਵੱਧ ਅੱਛਾ, ਉਹ ਐਦੋਂ ਆ ਪਹਿਲੀ
ਨਹੀਂ ਜੀ। ਮੁੱਲ ਤਾਂ ਉਹਦਾ ਵੀ ਵੀਹ ਕਰਿਆ ਮਹਾਰਾਜ।
ਤੇ ਕਿੱਥੋਂ ਤੱਕ?
ਅਠਾਰਾਂ ਦੀ ਦੇ।
ਉਹਨਾਂ ਕਹੀਂ ਕਿੰਨੇ ਲੈਣੇ ਆ?
ਇਹ ਅਠਾਰਾਂ ਦੀ,
ਉਨੀ ਲੈਣੇ ਆ ਬਾਈ, ਉਨੀ ਆ,
ਟਚਕਾਰ ਨਾ।
ਅਠਾਰਾਂ ਹਜ਼ਾਰ ਇਹਦਾ।
ਨਹੀਂ ਬਾਈ, ਬੱਚੀਆਂ ਫਰੰਟ ਵਾਲੀਆਂ
ਹਾਂ, ਤੇ ਉਹ ਫਰੰਟ ਵਾਲੀ ਪਹਿਲੇ ਪਾਸੇ ਤੀਜੀ
ਕਾਰ ਵਾਲੇ ਪੰਪ
ਉਹ ਵੀ ਡੱਬੀ, ਉਹਦਾ ਅਠਾਰਾਂ ਹਜ਼ਾਰ ਰੁਪਏ ਮੁੱਲ ਕਰਿਆ ਬਾਈ।
ਤੇ ਦੇ ਲੈਣ ਵਾਲਾ ਸੋਲਾਂ।
ਸੋਲਾਂ ਦੇ ਦੇਂਗੇ।
ਤੇ ਪਿੰਡ ਕਿਹੜਾ ਤੁਹਾਡਾ?
ਦੇਣ ਲੈਣ ਵਾਲੀ ਬੋਲ। ਪੁੱਛੋ ਕਲਾਂ ਬਾਈ, ਜ਼ਿਲ੍ਹਾ ਬਠਿੰਡਾ।
ਪੁੱਛੋ ਕਲਾਂ। Mobile number?
ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ।
ਹੂੰ ਇਹ ਤੁਸੀਂ ਫਾਰਮਾਂ ਚੋਂ ਲਿਆਉਂਦੇ ਹੋ?
ਨਹੀਂ ਜੀ, ਆਪਣੇ ਘਰੂ ਬੱਚੀਆਂ ਤਾਂ ਆਪਦੀਆਂ ਬੱਚੀਆਂ ਘਰੂ ਬਾਈ।
ਆਪਦੀਆਂ ਬੱਚੀਆਂ? ਉਹ ਵਪਾਰ ਵਾਲੀ ਕੋਈ ਗੱਲ ਨਹੀਂ ਵੀ ਮੈਂ ਕਈ ਵਾਰੀ ਲਿਆ ਕੇ ਮੁੰਡੇ ਵੇਚ ਲੈਂਦੇ।
ਨਹੀਂ ਨਹੀਂ, ਵਪਾਰ ਵਾਲੀ ਕੋਈ ਗੱਲ ਨਹੀਂ। ਨਹੀਂ ਨਹੀਂ ਬਾਈ, ਇਹ ਤਾਂ ਆਪਣਾ ਘਰੂ ਬੱਚੀਆਂ।
ਅੱਛਾ, ਠੀਕ ਹੈ।
ਹਾਂ,
ਕਿੰਨੀਆਂ ਕੁ ਬੱਚੀਆਂ ਹੋਰ ਘਰੇ?
ਆਪਣੇ ਕੋਲੇ ਤਿੰਨ ਚਾਰ ਹੋਰ ਆ।
ਤਿੰਨ ਚਾਰ ਹੋਰ ਆ। ਤੇ ਮੋਬਾਈਲ ਨੰਬਰ ਤੇਰਾ?
ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ।
ਹਾਂ, ਇੱਕ ਵਾਰ ਫਿਰ ਬੋਲੋ।
ਅਠੱਤਰ ਤਿੰਨ ਸੌ ਉਨਾਸੀ ਉਨਾਨਵੇਂ ਦੋ ਸੌ ਤੇਰਾਂ, ਪੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਪਿੰਡ ਕਿਹੜਾ? ਆ ਪੁੱਛੋ ਕਿਹੜੀ ਅੰਬੇਦਕਰ।
ਆਪਣੇ ਜੀ ਰੂਮੀ ਵਾਲੀ ਪੁੱਚੋ ਬਠਿੰਡਾ ਰੋਡ।
ਠੀਕ ਠੀਕ ਹੈ, ਧੰਨਵਾਦ ਜੀ।
ਐਚ ਪਿਓਰ ਤਿੰਨ ਬੱਚਿਆਂ ਨੇ ਜੀ, ਚੈੱਕ ਕਰੋ ਜੀ।
ਇਹਦੀ ਉਮਰ ਕਿੰਨੀ ਆ ਜੀ? ਹਾਂ, ਦਸ ਮਹੀਨੇ ਦੀ ਆ।
ਦੇਖੀ ਬਈ,
ਅਗਲੀ
ਅਗਲੀ ਗਿਆਰਾਂ ਮਹੀਨੇ ਦੀ।
ਉਹ
ਆਪੋ ਆਪਣੇ ਪਰਤੇ ਕੀ ਲੈਣੀ ਹੈ?
ਇਹ ਤਾਂ ਉਹਦੇ ਪਰਤੇ ਨਾਲ ਲੈ ਲਿਆ ਯਾਰ, ਰੌਲਾ ਪਾਈ ਜਾਂਦੇ।
ਗੱਲ ਸਹੀ ਹੈ ਕਿ ਤੂੰ ਦੇਣੀ ਆ ਦੇ ਦੇ।
ਹੋਰ ਨਗੀਨਾ ਚੈੱਕ ਕਰੋ, ਖੁੱਲਾ ਸਿੰਗ, ਵਧੀਆ ਹੈਵੀ ਮੱਝ ਹੈ।
ਖੁੱਲਾ ਸਿੰਘ ਤੇ ਆ ਇਹਦਾ ਵੀ ਬਾਡੀ ਬਣਤਰ ਦੀ ਬਹੁਤ ਤਕੜੀ ਹੈ।
ਬਾਡੀ ਬਣਤਰ ਦੀ ਬਹੁਤ ਤਕੜੀ ਹੈ ਜੀ, ਚੈੱਕ ਕਰੋ।
ਆਰਡਰ ਕਰਵਾ ਦਾਂ ਚੈੱਕ ਇੱਕ ਵਾਰੀ। ਮਗਰ ਇਹਦੇ ਬੱਚਾ ਹੋ ਸਕਦਾ ਕੱਟਾ ਹੋਊਗਾ। ਆ ਹੈ ਨਾ ਇਸੇ ਹੀ ਮਗਰ ਕੱਟਾ।
ਕੱਟਾ ਜੇ ਮਾਗਰ ਕੱਟਾ,
ਲੈ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ ਕਰਵਾ। ਪੁੱਛਦੇ ਆ ਫਿਰ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਤੇ ਕਿੰਨਾ ਪੈਸਾ। ਸਿੰਘ ਖੁੱਲਾ ਹੈ, ਮੱਥਾ ਹਵਾਨਾ ਦੇਖੋ ਕਿਸ ਹਿਸਾਬ ਨਾਲ ਬਣਿਆ ਹੋਇਆ।
ਖੁੱਲੇ ਸਿੰਗ,
ਪੁੱਛਾਂਗੇ ਇਹਦੀ ਸਾਰੀ ਡਿਟੇਲ ਕਿੰਨਾ ਦੁੱਧ ਦੂਰ ਡਿਟੇਲ।
ਸੂਆ ਕਿਹੜਾ ਸੂਪੀ ਬਈ ਇਸ ਵਾਰ? ਚੌਥਾ ਸੂਆ ਇਸ ਵਾਰ ਸੂਪੀ।
ਚੌਥੇ ਬੋਲਿਆ ਤਾਂ ਸੱਚ ਹੀ ਆ,
ਕਿੰਨੇ ਦਿਨਾਂ ਦੀ ਬਾਈ?
ਹੈ ਸੱਚ ਸਹੀ ਬੋਲਿਆ ਮੈਂ ਤਾਂ ਉੱਥੇ ਤੇ ਸੂਈ ਹੈ।
ਸੱਚ ਬੋਲਿਆ। ਹਾਂ, ਦੂਜੇ ਕਹਿੰਦੇ ਨਹੀਂ ਤਾਂ।
ਨਾ ਨਾ, ਉਹ ਵੀ ਤੀਜੇ ਕਹੀ ਜਾਊ ਕਿ ਚੌਥੇ ਤੇ ਸੂਈ ਹੈ ਵੀ।
ਹਾਂ,
ਕਿੰਨੇ ਦਿਨਾਂ ਦੀ ਬਾਈ?
ਇਹ ਬਾਰ੍ਹਵਾਂ ਦਿਨ ਹੋ ਗਿਆ ਜੀ ਨੂੰ।
ਬੱਚਾ ਕੀ ਦੇਦਾ ਬਾਈ?
ਕੱਟਾ ਜਿਹਦਾ ਜੀ।
ਮਾਗਰ ਕੱਟਾ।
ਬੱਚਾ ਮਗਰ ਕੱਟਾ ਬਾਈ। ਸੂਈ ਨੂੰ ਹੋਵੇ ਬਾਰਾਂ ਦਿਨ।
ਬਾਰ੍ਹਵਾਂ ਬਾਰ੍ਹਵਾਂ
ਤੇ ਭਰਾ ਬਾਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਵੀਰੇ ਤੇਰਾਂ ਚੌਦਾਂ ਲੀਟਰ ਤਾਂ ਕੱਢੀ ਜਾਂਦੀ ਹੈ।
ਤੇਰਾਂ ਤੋਂ ਚੌਦਾਂ ਲੀਟਰ, ਪੂਰਾ ਤਸੱਲੀ ਵਾਲਾ।
ਹਾਂ, ਪੰਦਰਾਂ ਤੋਂ ਸੋਲਾਂ ਆਰਾਮ ਨਾਲ ਦਊ, ਪੰਦਰਾਂ ਦਾ ਖੁੱਲਾ ਭਰਾ ਦੂ ਬਈ।
ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਘਰੇ।
ਬੰਦਾ ਝੋਲੇ ਜੇ ਮਰਜੀ ਪਰ ਸਹੀ ਬੋਲਿਆ ਮੈਂ, ਬੰਦਾ ਕਿ ਅਠਾਰਾਂ ਵੀਹ ਕਰੀ ਜਾਂਦਾ
ਠੀਕ ਆ। ਤੇ
ਹੂੰ ਨਾ
ਉਹ ਨਹੀਂ।
ਚਵਾਈ ਚਬੂਈ ਦੀ ਚੰਗੀ ਆ ਬਾਈ, ਪੋਲੀ ਆ?
ਦਵਾਈ ਜਿਵੇਂ ਜਵਾਕ ਤੇ ਪੋਲੀ ਜਿਵੇਂ ਧਾਰ ਬੜੀ ਉਹ ਤੇ
ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਠੀਕ ਆ। ਤੇ ਵੇਚਣ ਵਾਲਾ ਕੀ ਰੱਖਦਾ ਭਾਅ ਇਹਦਾ ਫਿਰ?
ਵੇਚਣ ਦਾ ਵੀਰੇ ਮੰਗਿਆ ਸੀ ਇੱਕ ਅੱਸੀ, ਪਰ ਇੱਕ ਸੱਠ ਪੈਂਹਠ ਦੀ ਛੱਡ ਦਾਂ, ਪੈਂਹਠ ਦੀ।
ਇੱਕ ਲੱਖ ਪੈਂਹਠ ਹਜ਼ਾਰ ਦੀ। ਜਾਇਜ਼ ਗੱਲ ਆ ਬਾਈ, ਹਨਾ? ਭਾਅ ਵੀ ਬਾਈ ਨੇ ਬਿਲਕੁਲ ਜਾਇਜ਼ ਕਰਿਆ ਮੱਝ ਦੇ ਮੁਤਾਬਕ,
ਜਾਇਜ਼ ਰੇਟ ਆ ਜੀ ਇੱਕ ਲੱਖ
ਮੈਂ
ਝੋਟਿਆਂ ਵਰਗੀ ਮੱਝ
ਪੈਂਹਠ ਹਜ਼ਾਰ।
ਤਾਂ ਕੱਦ ਕਾਠਾ
ਤੇ
ਕੱਦ ਕਾਠ।
ਪਰ ਜਾਇਜ਼ ਮੰਗੇ।
ਦੁੱਧ ਦੱਧ ਵੀ ਪੂਰਾ ਚੰਗਾ ਬਾਈ ਦੇ ਦੱਸਣ ਮੁਤਾਬਕ। ਬਾਕੀ ਤਸੱਲੀ ਤੁਸੀਂ ਜਿਹੜੀ ਆਪ ਕਰਨੀ
ਮੈਂ ਕਬਰੇ ਪੰਦਰਾਂ ਖੁੱਲਾ ਖੁੱਲਾ ਕੱਢੂ ਪੰਦਰਾਂ।
ਪਿੰਡ ਕਿਹੜਾ ਆਪਣਾ?
ਹੁੰਦੀ, ਆਪਣਾ ਕੰਮ ਬਾਈ ਵੀਡੀਓ ਬਣਾਉਣਾ।
ਪਿੰਡ ਕਿਹੜਾ ਵੀਰੇ?
ਪਿੰਡ ਦਾ ਪਰ ਚੀਮਾ ਜੋ ਪਰ
ਚੀਮਾ ਜੋਧਪੁਰ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜੋਧਪੁਰ ਚੀਮਾ।
ਇਹ ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ। ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ ਚੁਰਾਨਵੇਂ ਛੇ ਪੈਂਤੀ ਪੰਤਾਲੀ ਇੱਕ ਸੌ ਪੈਂਤੀ, ਚੁਰਾਨਵੇਂ ਛੇ ਸੌ ਪੈਂਤੀ ਪੰਤਾਲੀ ਇੱਕ ਸੌ ਪੈਂਤੀ।
ਇੱਕ ਵਾਰੀ। ਠੀਕ ਆ, ਲੈ ਵੀ ਬਣਾ ਲਓ ਸੰਪਰਕ।
ਜੈ ਜੈ ਕਿੰਨੇ ਦੀ ਦੇਣੀ?
ਬਾਈ ਕੰਟੈਕਟ
ਬਸ ਮਾਨ ਤਾਂ ਹੋਰ ਵਿੱਚ
ਪਾਣ ਇੱਕ ਪੈਂਹਠ ਚ ਮਾਨ ਤਾਨ ਖੁੱਲਾ ਹੋਊ ਬਾਈ ਕਹਿੰਦੇ, ਦੁੱਧ ਪੰਦਰਾਂ ਲੀਟਰ ਖੁੱਲਾ ਹੈਗਾ।
ਕਿੰਨੇ ਤੋਂ? ਪੰਦਰਾਂ ਖੁੱਲਾ ਮਗਰ।
ਕੱਟਾ ਬਾਈ ਹੈ,
ਮਾਂਗਰ ਕੱਟੀ ਹੈ ਜੀ, ਮਗਰ ਵਧੀਆ ਕੱਦ ਕਾਠ ਦੀ ਮੱਝ ਆ ਜੀ, ਚੌਥੇ ਸੂਏ ਆ।
ਬੱਚਾ ਵੀ ਮਗਰ ਕੱਟੀ ਆ। ਪੂਰੇ ਦਊਂਗਾ।
ਪੰਜ ਤਰੇਹਠ ਇਕੱਤੀ ਜ਼ੀਰੋ ਚੁਰਾਸੀ।
ਹਾਂ, ਤਾਂ ਖਰਾਕ ਕਿੰਨੀ ਕੁ ਰਹੀ ਹੈ ਇਹਦੀ?
ਰਾਤ ਤਾਂ ਜਰਾ ਆਮ ਪਾਈ ਗਏ ਆ ਬਸ, ਫੀਡ ਪਾਈ ਨਹੀਂ।
ਹਾਂ, ਕਣਕ
ਕਣਕ ਤੇ ਬਸ ਮੱਕੀ।
ਕਣਕ ਤੇ ਮੱਕੀ ਦਾ ਫੀਡ ਹਾਂ
ਨਾ ਫੀਡ ਨਹੀਂ ਪਾਈ, ਦਾਣਾ ਹੀ।
ਕਣਕ ਤੇ ਮੱਕੀ ਪਾਉਂਦੇ ਰਹੇ ਨੇ ਬਾਈ।
ਦਾਣਾ ਹੀ
ਦੇਖੋ ਮੱਝ ਚੈੱਕ ਕਰੋ ਜੀ, ਕੈਮਰੇ 'ਚ ਨਹੀਂ ਆ ਰਹੀ।
ਆਪਣੀ ਆ ਘਰ ਦੀ ਘੱਟ ਕੱਟੀ,
ਘਰ ਦੀ ਚੋ ਘਰ ਦੀ ਮੱਝ ਆ ਜੀ।
ਪਰ ਹੁਣ ਤੇਰੇ ਮੁੰਡੇ ਦਾ ਕੀੜਾ ਕੱਢਣਾ ਪਊ, ਬਾਹਰ ਕੈਨੇਡਾ ਜਾਂਦਾ ਹੈ। ਚਲੋ ਭਾਈ, ਇਹ ਦੇਖ
ਬੋਡੀ ਬਣਤਰ ਦੇਖੋ ਜੀ ਮੱਝ ਜੇ ਉੱਚੇ ਕੱਦ ਦੀ ਹੈ, ਇਹ ਵੀ ਆ, ਕੈਮਰੇ 'ਚ ਨਹੀਂ ਆ ਰਹੀ,
ਕੁਛ ਦਿਨਾਂ ਦੀ ਕੱਚੀ ਆ।
ਕੱਚੀ ਹੈ ਇਹ, ਮਹੀਨੇ ਵੀਹ ਦਿਨ ਦੀ। ਕੱਦ ਕਾਠ ਚੈੱਕ ਕਰੋ ਜੀ ਇਹਦਾ।
ਜਲਾਲ ਆ ਭਦੌੜ ਕੋਲੇ ਭਾਈ ਭਗਤੇ ਕੋਲੇ ਕਿੰਨੇ ਸੂਏ ਆਇਆ ਮੈਂ
ਭਾਈ ਭਾਈ ਦੂਜਾ ਸੂਆ, ਦੰਦੀ ਸੀ ਹੀ ਆ ਹਲੇ ਅੱਠਵੇਂ।
ਸੀ ਦੰਦ ਹੈ।
ਹਾਂ, ਸਿੱਟੇ ਨਹੀਂ ਹਲੇ ਪਾਛਿਆਂ ਵਾਲੇ ਕੰਨਾਂ ਵਾਲੇ, ਪਾਸੇ ਦਾ ਸਿੱਟਿਆ ਵਾ।
ਸੇ ਦੰਦ ਦੂਜੇ ਸੂਏ,
ਇਹੋ ਜਿਹਾ ਕੀ ਪਾਉਂਦੇ ਰਹੇ ਕਰਮ ਵਾਲੀ ਨੂੰ?
ਆ ਹੁਣ ਦੇਖ ਲੈ, ਇੱਥੇ ਤੇਰੇ ਕੋਲੇ ਗਾਲਾਂ ਕਰਨ ਲੱਗ ਜੂ। ਉਧਰਲੇ ਪਾਸੇ ਦਾ ਸਿੱਟਿਆ ਵਾ, ਉਧਰਲੇ ਦਾ ਸਿੱਟਿਆ ਨਹੀਂ ਹੈ।
ਅੱਛਾ, ਤੇ ਪੰਜਾਬੀ ਦੇ ਵਿੱਚ ਅਨਪੜ੍ਹ ਤੌਰ ਤੇ ਕੈ ਸਾਲਾਂ ਦੀ ਹੈ ਇਹ?
ਅੱਠ ਅੱਠ ਦੰਦੀ ਜਵਾਨ। ਇਹ ਨਹੀਂ ਜਦੋਂ ਇੰਨਾ ਤੈਨੂੰ ਦੱਸਿਆ ਵੀ ਸਾਢੇ ਤਿੰਨ, ਚਾਰ, ਸਾਢੇ ਚਾਰ ਸਾਲ ਦੀ।
ਹੈਂ, ਸਾਢੇ ਚਾਰ ਸਾਲ ਦੀ,
ਸੋਲਾਂ ਸਤਾਰਾਂ ਲੀਟਰ ਦੁੱਧ ਦੇ
ਸੋਲਾਂ ਸਤਾਰਾਂ ਲੀਟਰ। ਤੇ ਇਹਦੇ ਮਗਰ ਬੱਚਾ ਕੀ ਸੀ ਪਹਿਲਾਂ?
ਕੱਟੀ ਸੀ।
ਕੱਟੀ ਸੀ, ਉਹ ਰੱਖੀ ਆ ਘਰੇ। ਅੱਛਾ,
ਇੱਕ ਸੱਠ।
ਤੇ ਕੱਚੀ ਕਿੰਨੀ ਕੁ ਹੁਣ?
ਮੁੱਲ ਇੱਕ ਸੱਠ,
ਇਹ ਯਾਰ ਪੱਚੀ ਦਿਨਾਂ ਦੀ।
ਪੱਚੀ ਦਿਨਾਂ ਦੀ ਕੱਚੀ ਆ ਜੀ।
ਮਹੀਨੇ ਦੀ ਕੱਚੀ ਹੈ ਲਗਭਗ,
ਕੀ ਗੱਲ ਐ ਇੰਨੀ ਕੱਚੀ ਵੇਚਣ ਆ ਗਏ ਫਿਰ?
ਉਹ ਜਵਾਕ ਕਹਿੰਦਾ ਬਾਹਰ ਜਾਣਾ ਹੈ।
ਬਾਹਰ ਜਾਣਾ, ਅੰਦਰਲੀਆਂ ਕਾਹਨੂੰ ਵੇਚਦੇ ਜੇ ਬਾਹਰ ਜਾਣਾ?
ਇਹ
ਅੱਛਾ,
ਕੈਮਰੇ 'ਚ ਨਹੀਂ ਆ ਰਹੀ। ਤੁਹਾਨੂੰ ਟੌਪ ਦਾ ਨਗੀਨਾ ਹੋਰ ਦਿਖਾਉਣੇ ਇੱਕ ਮੱਝ,
ਜ਼ਬਰਦਸਤ ਨੇ ਕਹਿੰਦਾ ਇੱਕ ਵਾਰੀ
ਜ਼ਬਰਦਸਤ ਮੱਝ ਆ। ਕੁੰਡੀ ਫੇਸ ਕੁਆਲਿਟੀ ਚੈੱਕ ਕਰੋ ਬਾਈ,
ਸ਼ਿੰਗਾਰੀ ਸ਼ਿੰਗਾਰੀ ਕੋਈ ਬੰਦੇ ਦੀ।
ਆਰਡਰ ਕੁਆਲਿਟੀ ਚੈੱਕ ਕਰ ਲਓ,
ਆਰਡਰ ਦੇਖੋ ਕਰਮ ਵਾਲੀ ਦਾ ਕਿੱਡਾ ਤਕੜਾ ਬਣਾਇਆ ਹੋਇਆਗਾ।
ਆਰਡਰ ਬਹੁਤ ਸੋਹਣਾ।
ਤੇ ਕੱਦ ਤਾਂ ਵੀ ਇਹਦੀ ਡਿਟੇਲ ਪੁੱਛਾਂਗੇ ਵੀ ਭਲਾ ਵੀ ਕਿੰਨੇ ਕੁ ਸੂਏ ਹੈ, ਕਿੰਨਾ ਕੁ ਦੁੱਧ ਹੈ ਤੇ ਕਿੰਨੇ ਕੁ ਰੁਪਈਏ ਨੇ।
ਚੰਗੇ ਆ, ਕੁੰਡਾ ਸੋਹਣੀ ਫੇਸ ਕੁਆਲਿਟੀ ਦੀ, ਮੋਟਾ ਮੋਟਾ ਥਣ, ਚਾਰੋਂ ਥਣ ਇੱਕੋ ਜਿਹੇ।
ਅਹ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਕਿਹੜਾ ਪਿੰਡ?
ਸੇਖਾ ਜੀ।
ਜਲੂਰ ਸੇ।
ਹਾਂਜੀ।
ਅੱਛਾ, ਇਹ ਮੱਝ ਦੀ ਜਾਣਕਾਰੀ ਦੇ ਵੀ ਇਹਦੇ ਥੱਲੇ ਦੁੱਧ ਕਿੰਨਾ
ਜਾਣਕਾਰੀ ਤੀਸਰੇ ਵਿਆਹ ਮੈਂ ਜੀ, ਤੀਸਰੇ ਸੂਏ ਮੈਂ ਸੋਲਾਂ ਕਿਲੋ ਦੁੱਧ ਹੁਣ ਤਿਆਰ ਹੈ ਜੀ।
ਇਸ ਵੇਲੇ ਤਿਆਰ ਹੈ?
ਹਾਂ ਜੀ, ਨੈਟ
ਬੱਚਾ ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ ਜੀ ਬਰਾਦਾ।
ਹਾਂ, ਕੱਟੀ ਹੈ।
ਹਾਂ ਜੀ।
ਅੱਛਾ,
ਸੂਆ ਕਿਹੜਾ ਸੂਈ ਹੈ ਬਾਈ?
ਤੀਜਾ ਜੀ।
ਮਗਰ ਕੱਟੀ, ਤੀਜਾ ਸੂਆ।
ਤੀਜਾ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਬਾਈ?
ਅੱਜ ਇਹਨੂੰ ਹਫਤਾ ਹੋ ਗਿਆ ਜੀ ਸੂਏ।
ਹਫਤਾ ਹੋ ਗਿਆ। ਹਫਤੇ ਹੀ ਸੂਈ ਥੱਲੇ ਹੁਣ ਕਿੰਨਾ ਕੁ ਤਿਆਰ ਆ?
ਸੋਲਾਂ ਕਿਲੋ ਨੈਟ ਤਿਆਰ ਹੈ ਜੀ।
ਹਫਤੇ ਹੀ ਸੂਈ ਥੱਲੇ
ਕਿੰਨਾ ਕੱਢ ਦੂਗੀ ਯਾਰ?
ਦੁੱਧ ਇਹ ਕੱਢ ਦੂ ਜੀ, ਮੈਨੂੰ ਲੱਗਦਾ ਅਠਾਰਾਂ ਉੱਨੀ ਪਲੱਸ ਕੱਢ ਦੂ ਜੀ।
ਦੋ ਡੰਗ ਚਾਰ ਡੰਗ,
ਠੀਕ ਹੈ ਜੀ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ।
ਚਵਾ ਕੇ ਦੇ ਦਿਆਂਗੇ ਜੀ। ਹਾਂ ਜੀ, ਹਾਂ ਵੀਰੇ।
ਵਪਾਰ ਦਾ ਕੰਮ ਆ ਬਈ ਆਪਣਾ। ਠੀਕ ਆ। ਫੋਨ ਨੰਬਰ ਬਈ ਆਪਣਾ?
ਅਠਾਨਵੇਂ ਸੱਤ ਅਠਾਈ ਜੀ, ਪਝੱਤਰ ਦੋ ਇਕਹੱਤਰ ਜੀ।
ਠੀਕ ਆ ਜੀ। ਤੇ ਰੇਟ ਬਈ ਇਹਦਾ?
ਰੇਟ ਇੱਕ ਚਾਲੀ ਦੇਵਾਂਗੇ।
ਰੇਟ ਇੱਕ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ। ਮਾਨ
ਦੇਣ ਲੈਣ ਵਾਲੀ ਗੱਲਬਾਤ
ਦੇਣ ਲੈਣ ਮੌਕੇ ਤੇ ਮਾਨਤਾਨ ਹੋ ਜੂ ਜੀ।
ਮਾਨਤਾ ਨੂੰ।
ਮਾਨਤਾਨ ਵਧੀਆ ਹੋ ਜੂ।
ਹਾਂ ਜੀ, ਹਾਂ।
ਤੇ ਆਹ ਦੂਜੀ ਝੋਟੀ
ਇਹ ਮੈਂ ਬਣਾਉਣਾ ਜੀ ਦੋ।
ਪਹਿਲਾਂ ਨਾ,
ਹਾਂ ਜੀ, ਪਹਿਲੇ ਝੋਟੀ ਹੈ ਜੀ,
ਭਲੂਣ ਪਹਿਲਣ ਝੋਟੀ,
ਅੱਛਾ, ਇਹਦੇ ਮਗਰ ਬੱਚਾ ਕੀ ਸੀ?
ਕੱਟੀ ਹੈ ਜੀ, ਕੱਟੀ।
ਉਹਦੇ ਮਗਰ ਕੱਟੀ ਸੀ,
ਹਾਂ ਜੀ।
ਇਹਦੇ ਮਗਰ ਕੱਟਾ, ਭਲੂਣ ਝੋਟੀ ਹੈ ਜੀ।
ਤੇ ਵੰਨ ਹੈ ਚੀਜ਼ ਦੀ ਗੱਲ ਇਹ ਵੀ ਦੂਜੇ ਸੂਏ ਤੇ
ਤੇ ਤੀਜਾ ਦਿਨ ਆ ਜੀ ਵਿਆਹੀ ਹਾਂ ਜੀ, ਹਾਂ, ਜੂਨ ਸੂਈ ਹੈ ਜੀ।
ਭਲੂਣ ਸੂਈ ਹੋਈ ਆ, ਤੀਜਾ ਦੇਣਾ।
ਮੋੜ ਲਿਆਓ।
ਬੱਚਾ ਇਹਦੇ ਕੀ ਸੀ?
ਕੱਟਾ ਹੈ ਜੀ।
ਇਹਦੇ ਮਗਰ ਕੱਟਾ।
ਠੀਕ ਹੈ। ਤੇ ਦੁੱਧ ਕਿੰਨਾ ਕੁ ਕੱਢੂ ਭਲਾ ਇਹ?
ਦੁੱਧ ਵੀਰੇ ਹੁਣ ਇਸ ਟਾਈਮ ਅੱਜ ਤੀਜਾ ਦਿਨ ਹੈਗਾ, ਦਸ ਕਿਲੋ ਬੋਲਾ ਤਿਆਰ ਆ।
ਦਸ ਕਿਲੋ ਬੋਲਾ ਤਿਆਰ।
ਹਾਂ ਜੀ, ਹਾਂ।
ਅੱਛਾ, ਤੇ ਫਿਰ ਤਾਂ ਵਧੂਗੀ।
ਹਾਂ ਜੀ, ਵਧੂ ਵਧੂ, ਚੌਦਾਂ ਪਲੱਸ ਹੋ ਜੂ ਜੀ।
ਕੀ ਰੇਟ ਚ ਆਏਗਾ?
ਚੌਦਾਂ ਪਲੱਸ।
ਇਹ ਡੂਢ ਦੀ ਦੇ ਦਾਂਗੇ ਜੀ, ਦੇ ਦਿਆਂਗੇ
ਇਹਦਾ ਮੁੱਲ ਹੈ ਡੇਢ ਲੱਖ।
ਜੋੜ ਦੇ ਦੇ ਵੱਧ ਘੱਟ ਬੜਾ ਰੱਖਿਆ ਜਾਵੇ।
ਮੌਕੇ ਤੇ ਮਾਨਤਾਨ।
ਪਿੰਡ ਕਿਹੜਾ ਵੀਰੇ ਆਪਣਾ?
ਮੋਬਾਈਲ ਅਠਾਨਵੇਂ ਸੱਤ ਅਠਾਈ ਜੀ, ਪਝੱਤਰ ਦੋ ਇਕਹੱਤਰ ਜੀ,
ਹਾਂਜੀ,
ਹਾਂ ਲਓ ਜੀ,
ਪਿੰਡ ਪਿੰਡ ਸਿੱਖ ਜੀ।
ਪਿੰਡ ਸੇਖਾ।
ਸੇਖਾ ਰੰਗੀਆਂ ਜ਼ਰੂਰ।
ਇਹਦਾ ਮੁੱਲ ਆ ਡੇਢ ਲੱਖ, ਸਿੱਖ।
ਠੀਕ। ਤੇ ਡੰਗਰ ਹੋਰ ਵੀ ਹੁੰਦੇ?
ਹਾਂ ਜੀ, ਹਾਂ, ਬਹੁਤ ਹੁੰਦੇ ਡੰਗਰ। ਹਾਂ, ਛੇ ਸੱਤ ਡੰਗਰ ਤਿਆਰ ਹੁੰਦੇ ਨੇ ਜੀ ਆਪਣੇ ਕੋਲ ਵੇਚਣ ਵਾਲੇ ਰੋਜ਼।
ਇੱਕ ਡੰਗ ਤੋਂ ਹੋਵੇ, ਦੋ ਡੰਗ ਤੋਂ ਹੋਵੇ, ਤਸੱਲੀ ਕਰ।
ਦੋ ਚੋਲੇ, ਤਿੰਨ ਚੋਲੇ, ਚਾਰ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜਾਈਏ।
ਠੀਕ ਹੈ ਜੀ।
ਤੇ ਨਾ ਕੀ ਆ?
ਨਾ ਸੀਪਾ ਜੀ।
ਨਾਮ ਸੀਪਾ, ਪਿੰਡ ਸੇਖਾ ਜੀ।
ਠੀਕ।
ਜੇ ਦਿਖਾਉਣੇ ਆ, ਚੈੱਕ ਕਰੋ ਜੀ ਕਿ ਝਾਲਰ ਪਾਈ ਹੋਈ ਆ। ਆਰਡਰ ਕੁਆਲਿਟੀ ਚੈੱਕ ਕਰੋ,
ਵਧੀਆ ਨਗੀਨਾ ਹੈਗਾ। ਕਰਾਉਂਦੇ ਆ ਗੱਲਬਾਤ ਰੇਟ ਤੇ।
ਵਧੀਆ ਟੌਪ ਦਾ ਨਗੀਨਾ ਜੀ। ਕਿੰਨਵੇਂ ਸੂਏ ਆ, ਕਿਆ ਲੀਟਰ ਦੁੱਧ ਆ, ਮਗਰ ਕੀ ਹੈ, ਸਾਰਾ ਪੁੱਛ ਕੇ ਦੱਸਦੇ ਆ ਬਾਈਆਂ ਤੋਂ। ਵੀਡੀਓ ਨਾਲ ਜੁੜੇ ਰਹੋ। ਇੱਕ ਵਾਰੀ ਆਰਡਰ ਹੋਰ ਚੈੱਕ ਕਰੋ ਬਾਈ।
ਸਤਿ ਸ੍ਰੀ ਅਕਾਲ ਬਾਈ।
ਗੱਲ ਜੀ।
ਕਿਹੜਾ ਪਿੰਡ ਆਪਣਾ?
ਬੱਲੇ ਵਾਲਾ ਜੀ।
ਥੱਲੇ ਵਾਲਾ।
ਹਾਂਜੀ।
ਤੇ ਇਹਦੀ ਮੱਝ ਦੀ ਡਿਟੇਲ ਦੱਸ ਵੀ ਕਿੰਨਾ ਦੁੱਧ, ਕਿੰਨੇ ਸੂਏ?
ਤੀਜਾ ਸੂਆ ਗਾ, ਅਠਾਰਾਂ ਲੀਟਰ ਦਾ ਦੁੱਧ ਤਿਆਰ ਆ, ਵੀਹ ਦੀ ਗਾਰੰਟੀ ਦੇ ਦੇਂਗੇ।
ਹਾਂ ਹਾਂ, ਵੀਹ ਦੀ ਗਰੰਟੀ।
ਘਰੋਂ ਚੋ ਲਿਆਵੇ ਬੰਦਾ।
ਅੱਛਾ, ਤੇ ਸੂਏ ਕਿਵੇਂ ਆ?
ਹਾਂਜੀ। ਸੂਆ ਤੀਜਾ।
ਤੀਜੇ ਸੂਏ। ਅੱਜ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਤੇ
ਕਿੰਨੇ ਕੁ ਦਿਨਾਂ ਦੀ ਸੂਈ ਆ ਬਈ?
ਉਹਨੂੰ ਹੋ ਗਏ ਸੱਤ ਅੱਠ ਦਿਨ ਵੀਰੇ।
ਸੱਤ ਦਿਨ ਸੂਈ ਨੂੰ।
ਕਿੰਨਾ ਕੁ ਤਿਆਰ ਆ ਬਾਈ? ਸੱਤ
ਸਾਰਾ ਵੀ ਡੱਬੇ ਪੂਰੇ ਮਰਵਾ ਦਿਆਂਗੇ ਆਪਾਂ ਵੀਰੇ।
ਸੱਤ ਦਿਨਾਂ ਦੀ ਸੂਈ ਹੋਈ ਹੈ।
ਸੱਤ ਦਿਨਾਂ ਦੀ ਸੂਈ ਹੋਈ ਹੈ ਜੀ।
ਭਾਅ ਵੀਰੇ ਸਵਾ ਤਿੰਨ, ਸਵਾ ਤਿੰਨ।
ਸਵਾ ਸਵਾ ਤਿੰਨ ਲੱਖ ਦੀ ਵਿੱਚੋਂ ਮਾਨਦਾਨ ਹੋ ਜਾਊ।
ਹਾਂਜੀ ਹਾਂ, ਕਰਾਂਗੇ।
ਫੋਨ ਨੰਬਰ ਬਾਈ ਆਪਣਾ?
ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ।
ਠੀਕ ਆ ਬਾਈ। ਪਿੰਡ ਬਾਈ?
ਟੱਲੇ ਵਾਲੀ, ਬਰਨਾਲਾ ਜੀ।
ਟੱਲੇਵਾਲ, ਜ਼ਿਲ੍ਹਾ ਕਿਹੜਾ ਪਿਆ? ਜ਼ਿਲ੍ਹਾ ਬਰਨਾਲਾ, ਪਿੰਡ
ਲਓ ਜੀ, ਇੱਕ ਵਾਰੀ ਕਿਰਾਂ ਹੋਰ ਚੈੱਕ ਕਰ ਲਓ ਜੀ। ਸਵਾ ਤਿੰਨ ਮੁੱਲ ਆ ਜੀ, ਮਾਨਤਾਨ ਬਾਈ ਕਹਿੰਦੇ ਹੋ ਜਾਊਗਾ। ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ। ਬਾਈਆਂ ਨਾਲ ਕੰਟੈਕਟ ਕਰ ਲਿਓ ਜੀ। ਮੋਬਾਈਲ ਨੰਬਰ ਕੀ ਸੀ ਬਾਈ?
ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਚੌਵੀ ਤੇਤੀ ਜ਼ੀਰੋ ਛਿਆਲੀ।
ਹਾਂਜੀ। ਠੀਕ ਹੈ ਜੀ।
ਕਿੰਨਾ ਰੇਟ ਕਰਿਆ?
ਸਵਾ ਤਿੰਨ।
ਸਵਾ ਤਿੰਨ ਆ ਜੀ, ਬਾਈਆਂ ਨਾਲ ਕੰਟੈਕਟ ਕਰ ਸਕਦੇ ਜੀ।
ਅਠਾਰਾਂ ਅੱਜ ਤਿਆਰ ਆ, ਵੀਹ ਚ ਪਾ ਦਾਂਗੇ।
ਅਠਾਰਾਂ ਲੀਟਰ ਦੁੱਧ ਤਿਆਰ ਆ, ਬਾਈ ਕਹਿੰਦਾ ਵੀਹ ਕਰਾ ਦਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।
ਹਾਂਜੀ।
ਗਿਆਰਾਂ ਧਨੌਲਾ ਪਸ਼ੂ ਮੰਡੀ ਦੇ ਦੇਖੋ ਬਾਈ ਝੋਟੀ, ਆਰਡਰ ਕੁਆਲਿਟੀ ਚੈੱਕ ਕਰੋ, ਆਰਡਰ ਬਹੁਤ ਸੋਹਣਾ ਗਾ, ਤੋਰਾ ਚੈੱਕ ਕਰੋ।
ਉਹ ਤੂੰ ਬੈਂਸ ਦੇਖੀ।
ਪੁੱਛਦਾ ਰੇਟ ਕਿੰਨਾ ਰੇਟ ਆ?
ਕੀ ਮੁੱਲ ਵਾਲੀ ਹੈ, ਕਿੰਨਵੇਂ ਸੂਏ ਹੈ, ਕਿੰਨਾ ਦੁੱਧ ਆ, ਪੁੱਛਦੇ ਆ ਬਾਈਆਂ ਤੋਂ।
ਹੋਰ ਕੀ ਹਾਲ? ਵਧੀਆ ਜੀ।
ਕਿਹੜਾ ਪਿੰਡ?
ਪਿੰਡ ਛੋਟੀ ਘੁੰਮਣ।
ਅੱਛਾ, ਤੇ ਇਹ ਝੋਟੀ ਅਹ, ਪਹਿਲੇ ਨੇ?
ਪਹਿਲਾਂ ਦੁੱਗੀ ਹੈ ਜੀ।
ਦੂਜੀ?
ਦੁੱਗੀ ਦੁੱਗੀ, ਦੋ ਦੰਦੀ।
ਅੱਛਾ, ਦੁੱਗੀ ਆ ਪਹਿਲਾਂ। ਮੈਂ ਕਿਹਾ ਬੱਚਾ ਕੀ ਇਹਦੇ?
ਕੱਟਾ।
ਕੱਟਾ। ਤੇ ਤੇ ਸੂਈ ਨੂੰ ਕਹਿ ਦਿੰਦੇ?
ਅਜੇ ਸੱਤ ਛੇਵਾਂ ਦਿਨ ਹੈ।
ਛੇਵਾਂ ਦਿਨ। ਕਿੰਨਾ ਕੁ ਦੁੱਧ ਕਰਾਈ?
ਦੁੱਧ ਗਿਆ ਬਾਰਾਂ ਕਿਲੋ ਤਿਆਰ ਹੈ।
ਦੁੱਧ ਬਾਰਾਂ ਕਿਲੋ ਤਿਆਰ ਆ, ਤੋਲ ਕੇ।
ਹਾਂ, ਕੰਡੇ
ਕੰਡੇ ਵਾਲਾ ਦੁੱਧ ਆ ਜੀ।
ਮਗਰ ਬੱਚਾ ਕੀ ਹੈ?
ਮਗਰ ਕੱਟਾ, ਸੱਤ ਦਿਨ ਹੋ ਗਏ ਸੂਈ ਨੂੰ।
ਰੇਟ ਇੱਕ ਦੂਸਰੀ ਇੱਕ ਪੱਚੀ ਦੀ ਹੈ, ਮੁੱਲ ਤੇ
ਮੁੱਲ ਇੱਕ ਚਾਲੀ ਹੈ ਜੀ, ਵੇਚਣੀ ਇੱਕ ਪੱਚੀ ਦੇ ਬਾਈ ਕਹਿੰਦੇ, ਵੇਚਣੀ ਇੱਕ ਪੱਚੀ ਦੀ, ਮੁੱਲ ਇੱਕ ਚਾਲੀ ਹੈ ਜੀ ਇਹਦਾ।
ਚੰਗੇ
ਜਾਨਵਰ ਹੈ।
ਬਹੁਤ ਸੋਹਣੀ ਹੈ ਜੀ।
ਤੇ
ਇੱਕ ਵਾਰੀ ਆਰਡਰ ਹੋਰ ਚੈੱਕ ਕਰ ਲਓ ਜੀ।
ਮਾਂ ਤੋਲ ਕੇ
ਦੁੱਧ ਬਾਰਾਂ ਕਿਲੋ ਤੋਲ ਕੇ।
ਤੋਲ ਕੇ ਦੇਵਾਂ ਬਾਰਾਂ ਕਿਲੋ।
ਆ ਆ ਮਗਰ ਦਿਖਾ ਦੇਣਾ, ਆਹ ਨੰਬਰ ਆ ਜੀ, ਆਹ ਨੰਬਰ ਕਰ ਲਓ।
ਅਠਾਨਵੇਂ ਪੰਜ ਤਰਵੰਜਾ ਸੈਂਤੀ ਇੱਕ ਬਾਰਾਂ।
ਅੱਗੇ ਦੇਖ ਮੌਕਾ ਦੇਖਾਂਗੇ।
ਅਠਾਨਵੇਂ ਪੰਜ ਤਰਵੰਜਾ ਸੈਂਤੀ।
ਘਰੇ ਖੜਾਈ ਕੱਟੀ ਆ।